ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Jaspreet multi cooking channel ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਲੱਗੇ ਹਾਂ ਸੋਇਆਬੀਨ ਦੀਆਂ ਵੜੀਆਂ ਦੀ ਸਬਜ਼ੀ ਬਣਾਉਣ। ਇਹ ਆਪਾਂ ਇੱਕ ਬਾਟੀ ਵੜੀਆਂ ਦੀ ਲੈ ਲਈ। ਇਹ ਆਪਾਂ ਆਪਣੇ ਪਰਿਵਾਰ ਦੇ ਹਿਸਾਬ ਨਾਲ ਬਣਾਵਾਂਗੇ, ਤੁਸੀਂ ਵੱਧ ਘੱਟ ਵੀ ਲੈ ਸਕਦੇ ਹੋ। ਆ ਪਾਣੀ ਆਪਾਂ ਗਰਮ ਕਰ ਲਿਆ ਸੀ ਤੇ ਇਹਦੇ ਵਿੱਚ ਨਾ ਇਹਨਾਂ ਨੂੰ ਇਸ ਤਰ੍ਹਾਂ ਦਸ ਮਿੰਟਾਂ ਲਈ ਭਿਉਂ ਕੇ ਰੱਖ ਦਾਂਗੇ। ਚੰਗੀ ਤਰ੍ਹਾਂ ਡੁਬੋ ਦਾਂਗੇ ਵਿੱਚ ਤੇ ਦਸ ਪੰਦਰਾਂ ਮਿੰਟ ਇਹ ਆਪਣੇ ਵੜੀਆਂ ਸੌਫਟ ਹੋ ਜਾਣਗੀਆਂ, ਉਦੋਂ ਨੂੰ ਫੁੱਲ ਜਾਣਗੀਆਂ ਤੇ ਉਨੀ ਦੇਰ 'ਚ ਨਾ ਆਪਾਂ ਇਹਦਾ ਮਸਾਲਾ ਤਿਆਰ ਕਰ ਲਾਂਗੇ। ਇਹਨੂੰ ਆਪਾਂ ਇੱਕ ਸਾਈਡ ਤੇ ਕਰ ਦਿੰਨੇ ਆ। ਆਹ ਆਪਾਂ ਮਸਾਲਾ ਲਿਆ ਵੀ ਗੰਢੇ, ਲਸਣ ਤੇ ਦੋ ਟਮਾਟਰ ਲਏ ਸੀ ਮੀਡੀਅਮ ਸਾਈਜ਼ ਦੇ, ਤੇ ਤਿੰਨ ਚਾਰ ਹਰੀਆਂ ਮਿਰਚਾਂ ਤੇ ਚਾਰ ਪੱਤੇ ਕੜੀ ਦੇ, ਕੜੀ ਪੱਤੇ ਦੇ। ਇਹ ਖੁਸ਼ਬੂ ਬਹੁਤ ਵਧੀਆ ਹੁੰਦੀ ਹੈ, ਇਹ ਆਪਣੇ ਘਰ ਦਾ ਹੀ ਆ ਕੜੀ ਪੱਤਾ, ਤਾਜ਼ਾ ਤੋੜ ਕੇ ਲਿਆਂਦਾ। ਤੇ ਹੁਣ ਆਪਾਂ ਇਹਨੂੰ ਮਸਾਲੇ ਨੂੰ ਗ੍ਰਾਈਂਡ ਕਰ ਲਿਆਉਣੇ ਆ ਤੇ ਫਿਰ ਤੁਹਾਨੂੰ ਦਿਖਾਉਣੇ ਆ ਕਿਸ ਤਰ੍ਹਾਂ ਬਣਾਵਾਂਗੇ ਆਪਾਂ। ਮੇਰੇ ਤਰੀਕੇ ਨਾਲ ਤੁਸੀਂ ਵੀ ਬਣਾ ਕੇ ਦੇਖਿਓ। ਹੁਣ ਆਪਾਂ ਜੀ ਗੰਢੇ ਗ੍ਰਾਈਂਡ ਕਰ ਲਿਆਂਦੇ, ਗੰਢੇ ਤੇ ਲਸਣ। ਹੁਣ ਸਭ ਤੋਂ ਪਹਿਲਾਂ ਆਪਾਂ ਗੈਸ ਜਗਾਉਣੇ ਆ। ਕੜਾਹੀ ਆਪਾਂ ਰੱਖ ਲਈ ਗੈਸ ਦੇ ਉੱਪਰ। ਆਪਣੀ ਕੜਾਹੀ ਗਰਮ ਹੋ ਗਈ ਸੀ ਤੇ ਆਪਾਂ ਇਹਦੇ ਵਿੱਚ ਨਾ ਇੱਕ ਕੜਛੀ ਤੇਲ ਦੀ ਪਾ ਲਈ ਸਰ੍ਹੋਂ ਦੀ। ਆਪਾਂ ਸਰ੍ਹੋਂ ਦੇ ਤੇਲ ਦਾ ਹੀ ਤੜਕਾ ਲਾਉਣੇ ਹੁੰਦੇ ਆ, ਹੋਰ ਕਾਸੇ ਦਾ ਨਹੀਂ ਲਾਉਂਦੇ ਜੀ, ਨਾ ਡਾਲਡੇ ਘਿਓ ਦਾ, ਨਾ ਰਿਫਾਇੰਡ ਦਾ। ਘਰ ਦੀ ਸਰ੍ਹੋਂ ਦਾ ਆਪਾਂ ਤੇਲ ਕਢਾ ਕੇ ਲਿਆਉਣੇ, ਉਹਦਾ ਤੜਕਾ ਲਾਉਣੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਜੀਰਾ ਪਾ ਦਿੱਤਾ ਤੇ ਹੁਣ ਇਹਦੇ ਵਿੱਚ ਆ ਜਿਹੜਾ ਆਪਾਂ ਕੜੀ ਪੱਤਾ ਸੀ, ਇਹਨੂੰ ਧੋ ਕੇ ਆਪਾਂ ਸੁਕਾ ਲਿਆ ਸੀ ਤੇ ਇਹ ਪਾ ਦਾਂਗੇ। ਇਹ ਪਾ ਦਿੱਤਾ ਤੇ ਹੁਣ ਆਪਾਂ ਪਾ ਦਿੰਦੇ ਆ ਜਿਹੜਾ ਆਪਾਂ ਪੇਸਟ ਬਣਾ ਕੇ ਲਿਆਂਦਾ, ਲਸਣ, ਪਿਆਜ਼ ਤੇ ਹਰੀ ਮਿਰਚ ਦਾ। ਉਹ ਇਹਦੇ ਵਿੱਚ ਐਡ ਕਰਤਾ। ਜਿੰਨੀ ਦੇਰ 'ਚ ਇਹ ਆਪਣਾ ਮਸਾਲਾ ਭੁੱਜਦਾ, ਉਨੀ ਦੇਰ 'ਚ ਆਪਾਂ ਟਮਾਟਰ ਦਾ ਪੇਸਟ ਬਣਾ ਲਿਆਉਂਦੇ ਜੀ। ਹੁਣ ਆਪਾਂ ਪਾ ਦੇਵਾਂਗੇ ਇਹਦੇ ਵਿੱਚ ਟਮਾਟਰ ਦਾ ਪੇਸਟ ਜਿਹੜਾ ਆਪਾਂ ਬਣਾ ਕੇ ਲਿਆਂਦਾ। ਪਹਿਲਾਂ ਆਪਾਂ ਨਾ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਿਆ, ਹੁਣ ਪਾਵਾਂਗੇ ਆਪਾਂ ਟਮਾਟਰ ਦਾ ਪੇਸਟ। ਇਹਨੂੰ ਜਿੰਨੀ ਦੇਰ ਭੁੰਨਣਾ ਆਪਾਂ ਚੰਗੀ ਤਰ੍ਹਾਂ ਭੁੰਨਾਂਗੇ, ਉਨੀ ਦੇਰ ਲਾਲ ਹੋਣ ਤੱਕ।
ਹੁਣ ਆਪਣਾ ਮਸਾਲਾ ਦੇਖ ਸਕਦੇ ਹੋ ਤੁਸੀਂ, ਚੰਗੀ ਤਰ੍ਹਾਂ ਭੁੱਜ ਗਿਆ। ਹੁਣ ਇਹਦੇ ਵਿੱਚ ਆਪਾਂ ਲੂਣ ਮਿਰਚ ਐਡ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਇਹਦੇ ਵਿੱਚ ਆਪਾਂ ਨਮਕ। ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਇਸ ਤਰ੍ਹਾਂ ਹਿਲਾ ਦਾਂਗੇ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਇੰਨਾ ਸਾਰਾ ਚਾਟ ਮਸਾਲਾ। ਮਸਾਲਾ ਪਾ ਦਿੱਤਾ ਤੇ ਹੁਣ ਪਾਵਾਂਗੇ ਇਹਦੇ ਵਿੱਚ ਗਰਮ ਮਸਾਲਾ, ਮੀਟ ਮਸਾਲਾ ਜਿਹੜਾ ਉਹ ਆ। ਸਬਜ਼ੀ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ ਤੇ ਮੀਟ ਮਸਾਲਾ ਵੀ ਆਪਾਂ ਪਾ ਦਿੱਤਾ ਵਿੱਚ। ਤੇ ਹੁਣ ਥੋੜੀ ਜਿਹੀ ਪਾਵਾਂਗੇ ਆਪਾਂ ਹਲਦੀ। ਹਲਦੀ ਆਪਣੀ ਜਿਹੜੀ ਆਪਣੀ ਘਰ ਦੀ ਹੈ। ਹੁਣ ਇਹਦੇ ਵਿੱਚ ਆਪਾਂ ਕਰ ਦਿੰਨੇ ਆ ਪਾਣੀ ਐਡ। ਪਾਣੀ ਪਾ ਦਿੱਤਾ। ਹੁਣ ਹੁਣ ਜਿੰਨਾ ਚਿਰ ਆਪਣਾ ਪਾਣੀ ਰਿੱਝਦਾ ਨਹੀਂ, ਵਿੱਚ ਪਾਇਆ ਮਸਾਲਾ ਰਿੱਝਣ ਨਹੀਂ ਲੱਗਦਾ, ਉਨੀ ਦੇਰ ਆਪਾਂ ਵੜੀਆਂ ਨਹੀਂ ਪਾਉਂਦੇਗੇ। ਤੇ ਵੜੀਆਂ ਨੂੰ ਆਪਾਂ ਹੁਣ ਚੰਗੀ ਤਰ੍ਹਾਂ ਨਿਚੋੜ ਲੈਂਦੇ ਆ। ਆ ਦੇਖੋ ਜੀ, ਇਸ ਤਰ੍ਹਾਂ ਬਣ ਗਈਆਂ ਆਪਣੀਆਂ ਫੁੱਲ ਕੇ ਵੜੀਆਂ। ਤੇ ਇਹਨਾਂ 'ਚ ਠੰਡਾ ਪਾਣੀ ਪਾ ਕੇ ਧੋ ਲਈਆਂ ਤੇ ਇਹਨਾਂ 'ਚ ਨਿਚੋੜ ਕੇ ਹੁਣ ਜਿਹੜਾ ਪਾਣੀ ਆ ਉਹ ਆਪਾਂ ਕੱਢ ਦਿੰਦੇ ਆ। ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਵੜੀਆਂ ਦੇ, ਆਦੇ ਸੌਰੀ ਜੀ, ਕੜਾਹੀ ਦੇ। ਦੇਖ ਸਕਦੇ ਹੋ ਜੀ ਤੁਸੀਂ, ਮਸਾਲਾ ਆਪਣਾ ਰਿੱਝਣ ਲੱਗ ਗਿਆ, ਗ੍ਰੇਵੀ ਆਪਣੀ ਇਸ ਤਰ੍ਹਾਂ ਲਾਲ ਲਾਲ ਬਣ ਗਈ। ਹੁਣ ਇਹਦੇ ਵਿੱਚ ਆਪਾਂ ਪਾ ਦਿੰਦੇ ਹਾਂ ਵੜੀਆਂ। ਵੜੀਆਂ ਪਾ ਕੇ ਹਿਲਾ ਕੇ ਇਹਨੂੰ ਚੰਗੀ ਤਰ੍ਹਾਂ ਤੇ ਗੈਸ ਘੱਟ ਕਰਕੇ ਢੱਕ ਕੇ ਰੱਖ ਦਿੰਦੇ ਹਾਂ। ਦੋ ਮਿੰਟਾਂ ਦੇ ਵਿੱਚ ਬਣ ਕੇ ਆਪਣੀ ਸਬਜ਼ੀ ਤਿਆਰ ਹੋ ਜੂਗੀ। ਜਿਹੜਾ ਮਸਾਲਾ ਆਪਣਾ ਵੜੀਆਂ ਦੇ ਵਿੱਚ ਰਚ ਜੂਗਾ, ਫਿਰ ਤੁਹਾਨੂੰ ਦਿਖਾਉਣੇ ਆ ਬਣਨ ਤੋਂ ਬਾਅਦ ਕਿਸ ਤਰ੍ਹਾਂ ਦੀਆਂ ਬਣਨਗੀਆਂ।